ਸ਼ਿੰਦਾ ਚਾਹ ਵਾਲਾ ਮੁਕਤਸਰ ਦੇ ਵਿੱਚੋਂ ਖੜਾ ਵਾ ਔਰ ਉਹ ਬੰਦਾ ਇਮਾਨਦਾਰ ਆ। ਤੇ ਆਪਾਂ ਇਹੀ ਸਾਰੇ ਜਿੰਨੇ ਵੀ ਇਲਾਕੇ ਵਾਸੀਆਂ ਵਾਲੇ ਆ, ਜਿੰਨੇ ਵੀ ਸਮੁੱਚੀ ਇਲਾਕੇ ਵਾਲੇ ਹੈਗੇ, ਸਾਰੇ ਇਹਨਾਂ ਨੂੰ ਵੋਟ ਪਾਓ। ਪ੍ਰਵੀਨ ਕੁਮਾਰ ਤਿਆਸੀ ਵਰਗੇ ਬੰਦੇ ਤੁਹਾਨੂੰ ਜ਼ਿੰਦਗੀ 'ਚ ਨਹੀਂ ਮਿਲਣੇ, ਨਾ ਲੱਭਣੇ ਆ। ਇਹ ਸੱਚੇ ਤੇ ਸੁੱਚੇ ਬੰਦੇ ਆ, ਇਲੈਕਸ਼ਨ ਖੜੇ ਆ। ਤੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਤੇ ਤੁਸੀਂ ਵੋਟ ਪਾ ਕੇ ਇਹਨਾਂ ਨੂੰ ਜਿਤਾਓ ਜੀ। ਜੋ ਮਿਲਦਾ ਇਹਨਾਂ ਕੋਲ ਲੈ ਲਓ, ਕਿਉਂਕਿ ਤੁਹਾਡੀਆਂ ਵੋਟਾਂ ਲੈ ਕੇ ਦੂਸਰੀ ਪਾਰਟੀ ਵਿੱਚ ਜਾ ਸਕਦੇ ਆ, ਤੇ ਤੁਸੀਂ ਵੀ ਇਹਨਾਂ ਕੋਲ ਕੁਛ ਲੈ ਕੇ ਪਾਰਟੀ ਬਦਲ ਕਿਉਂ ਨਹੀਂ ਸਕਦੇ? ਕਿਉਂ ਨਹੀਂ ਤੁਸੀਂ ਆਪਣੀ ਦੂਜੀ ਵੋਟ ਸਾਨੂੰ ਪਾ ਸਕਦੇ?
ਲਓ ਜੀ, ਬਠਿੰਡੇ ਖੜੇ ਸੀਗੇ ਤੇ ਨੀਟੂ ਸ਼ਟਰਾਂ ਵਾਲਾ ਭਾਜੀ ਆਏ ਸੀਗੇ ਬਠਿੰਡੇ ਅੱਜ, ਤੇ ਇਹਨਾਂ ਨੇ ਵੀ ਵੋਟਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ ਆਉਣ ਦਾ ਐਲਾਨ ਕੀਤਾ। ਤੇ ਭਾਈ ਸਾਹਿਬ ਨੂੰ ਪੁੱਛਦੇ ਆਪਾਂ ਵੀ ਕੀ ਹਿਸਾਬ ਕਿਤਾਬ ਹੈ। ਨੀਟੂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੋਟਾਂ ਦੇ ਵਿੱਚ ਆਏ ਹੋ ਹਨਾ, ਕੀ ਕੀ ਸੋਚ ਕੇ ਆਏ ਹੋ ਰਾਜਨੀਤੀ ਦੇ ਵਿੱਚ?
ਦੇਖੋ ਜੀ, ਪ੍ਰਵੀਨ ਕੁਮਾਰ ਤਿਆਸੀ ਜੀ ਸਾਡੇ ਬੰਦੇ ਖੜੇ ਆ।
ਕਿ ਇਹ ਕਿਹੜੀ ਜਗ੍ਹਾ ਤੋਂ ਜੀ?
ਇਹ ਜੀ ਬਠਿੰਡੇ ਤੋਂ ਖੜੇ ਆ ਤੇ ਬਠਿੰਡੇ ਤੋਂ ਸਪੋਰਟ ਕਰਦਾ ਨੀਟੂ ਸ਼ਟਰਾਂ ਵਾਲਾ।
ਜੀ।
ਤੇ ਜਿਹੜੀ ਆਪਣੀ ਪਾਰਟੀ ਆ, ਉਹ ਆਪਣੀ ਪਾਰਟੀ ਇਹਨਾਂ ਨਾਲ ਖੜੀ ਹੈ ਤੇ National Public Party of India ਜੀ।
ਪਾਰਟੀ ਦਾ ਕੀ ਨਾਮ ਹੈ ਜੀ?
ਉਹ ਪੂਰੇ ਵਰਲਡ ਦੇ ਵਿੱਚ ਪਾਰਟੀ, ਉਹ ਬੇਗਮਪੁਰਾ ਫਰੰਟ ਜਿਹੜੀ ਪਾਰਟੀ, ਉਹ ਇਹਦਾ ਸਮਰਥਨ ਕਰ ਰਹੀ ਹੈ ਜੀ।
ਜੀ।
ਦੋ ਪਾਰਟੀਆਂ ਆਪਾਂ ਇਕੱਠੀਆਂ ਜੋੜ ਕੇ ਆਪਾਂ ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ 'ਚ ਇਲੈਕਸ਼ਨ ਲੜਾਵਾਂਗੇ ਔਰ ਸਭ ਤੋਂ ਪਹਿਲੇ ਰੱਬ ਦਾ ਨਾਮ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਇੱਧਰ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ।
ਜੈਕਾਰਾ ਸਾਈਆਂ ਦਾ, ਜੈਕਾਰਾ ਪੀਰ ਨਿਗਾਹੇ ਵਾਲੇ ਦਾ ਔਰ ਜੈਕਾਰਾ ਖਾਟੂ ਰਾਮ ਬਾਬਾ ਜੀ ਦਾ, ਸ਼ਾਮ ਜੀ ਦਾ। ਤੇ ਅੱਜ ਦੇਖੋ ਆਪਾਂ ਇੱਥੇ ਆਏ ਆ ਤੇ ਆਪਾਂ ਇਹੀ ਸਾਰੇ ਜਿੰਨੇ ਵੀ ਇਲਾਕੇ ਵਾਸੀਆਂ ਵਾਲੇ ਆ, ਜਿੰਨੇ ਵੀ ਸਮੁੱਚੀ ਇਲਾਕੇ ਵਾਲੇ ਹੈਗੇ, ਸਾਰੇ ਇਹਨਾਂ ਨੂੰ ਵੋਟ ਪਾਓ। ਪ੍ਰਵੀਨ ਕੁਮਾਰ ਤਿਆਸੀ ਵਰਗੇ ਬੰਦੇ ਤੁਹਾਨੂੰ ਜ਼ਿੰਦਗੀ 'ਚ ਨਹੀਂ ਮਿਲਣੇ, ਨਾ ਲੱਭਣੇ ਆ। ਇਹ ਸੱਚੇ ਤੇ ਸੁੱਚੇ ਬੰਦੇ ਆ, ਇਲੈਕਸ਼ਨ ਖੜੇ ਆ। ਤੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਤੇ ਤੁਸੀਂ ਵੋਟ ਪਾ ਕੇ ਇਹਨਾਂ ਨੂੰ ਜਿਤਾਓ ਜੀ।
ਤੇ ਭਾਜੀ, ਲੋਕ ਤੁਹਾਨੂੰ ਵੋਟ ਪਾਉਣ ਕਿਉਂ? ਤੁਸੀਂ ਇਹੋ ਜਿਹਾ ਕੀ ਖਾਸ ਕਰੋਗੇ, ਕੀ ਵੱਖਰਾ ਕਰੋਗੇ?
ਦੇਖੋ, ਹਰ ਇੱਕ ਬੰਦਾ ਲੁੱਟਦਾ ਪਿਆ। ਸਾਨੂੰ ਵੋਟਾਂ ਆਉਂਦੀਆਂ ਨਜ਼ਰ ਆਉਂਦੀਆਂ, ਜਿਹੜੀ ਮਹਿੰਗਾਈ ਆ ਉਹ ਨਹੀਂ ਦਿਖਦੀ ਪਈ। ਹਰ ਕਿਸੇ ਬੰਦੇ ਨੂੰ ਹੁਣ ਵਰਕ ਦੇਖੋ, ਵੋਟਾਂ ਦਾ, ਵੋਟਾਂ ਦਾ ਜੋ ਮਿਲਦਾ ਇਹਨਾਂ ਕੋਲ ਲੈ ਲਓ, ਕਿਉਂਕਿ ਤੁਹਾਡੀਆਂ ਵੋਟਾਂ ਲੈ ਕੇ ਦੂਸਰੀ ਪਾਰਟੀ ਵਿੱਚ ਜਾ ਸਕਦੇ ਆ, ਤੇ ਤੁਸੀਂ ਵੀ ਇਹਨਾਂ ਕੋਲ ਕੁਛ ਲੈ ਕੇ ਪਾਰਟੀ ਬਦਲ ਕਿਉਂ ਨਹੀਂ ਸਕਦੇ? ਕਿਉਂ ਨਹੀਂ ਤੁਸੀਂ ਆਪਣੀ ਦੂਜੀ ਵੋਟ ਸਾਨੂੰ ਪਾ ਸਕਦੇ? ਜੇ ਆਪਾਂ ਗੱਲ ਕਰੀਏ, ਪ੍ਰਵੀਨ ਕੁਮਾਰ ਤਿਆਸੀ ਜੀ ਸਾਡੇ ਖੜੇ ਆ ਇੱਥੇ ਔਰ ਆਪਾਂ ਇਹਨਾਂ ਨੂੰ ਬਠਿੰਡੇ ਦੇ ਵਿੱਚ ਸੀਟ ਜਿਤਾਉਣੀ ਹੈ, ਜੋ ਮਰਜ਼ੀ ਹੈ। ਜੇ ਸਾਡਾ ਗੱਲ ਕਰੀਏ ਮੁਕਤਸਰ ਦੇ ਵਿੱਚ ਪੱਪੂ ਆਪਣਾ, ਸੌਰੀ, ਆਪਣਾ ਸ਼ਿੰਦਾ ਚਾਹ ਵਾਲਾ, ਸ਼ਿੰਦਾ ਚਾਹ ਵਾਲਾ ਮੁਕਤਸਰ ਦੇ ਵਿੱਚੋਂ ਖੜਾ ਵਾ ਔਰ ਉਹ ਬੰਦਾ ਇਮਾਨਦਾਰ ਆ। ਪਰ ਜੇ ਆਪਾਂ ਗੱਲ ਕਰੀਏ ਰਮੇਸ਼ ਲਾਲ ਜੀ, ਇਹ ਗੁਰਦਾਸਪੁਰ ਤੋਂ ਖੜੇ ਡਿਸਟ੍ਰਿਕਟ।
ਅੱਛਾ ਜੀ।
ਔਰ ਸਾਡੇ ਸਾਰੀ ਜਿਹੜੇ 13 ਦੀ 13 ਸੀਟਾਂ ਪੂਰੀਆਂ ਤਿਆਰ ਆ ਤੇ ਕੋਈ ਟਾਈਮ ਦੇ ਉੱਤੇ ਪੂਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇਸ਼ ਵਿੱਚ ਇਲੈਕਸ਼ਨ ਅਸੀਂ ਕਰਾਵਾਂਗੇ ਜੀ।
13 ਚ ਕਿੰਨੀਆਂ ਜਿੱਤੋਗੇ ਤੁਸੀਂ?
ਦੇਖੋ, ਅਸੀਂ ਤਾਂ ਕਹਿੰਦੇ ਸਾਰੀ 13 ਜਿੱਤ ਜਾਈਏ।
ਅੱਛਾ ਜੀ।
ਪਰ ਇਦਾਂ ਹੋ ਨਹੀਂ ਸਕਦਾ।
ਔਰ ਮੈਂ ਜ਼ਿਆਦਾਤਰ ਵਾਰਾਣਸੀ ਵੀ ਲੜਿਆ, ਉੱਥੇ ਖੜਾ ਵਾਂ। ਤੇ ਆਪਾਂ ਮੋਦੀ ਸਾਹਿਬ ਨੂੰ ਪੰਜਾਬ ਦੇ ਦੁੱਖ, ਪੰਜਾਬ ਦੇ ਜਿਹੜੇ ਮਹਿੰਗਾਈ ਹੈ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਚੱਲੇ ਆ। ਸੋ ਦੇਖੋ, ਸਿਲੰਡਰ 400 ਦਾ ਸੀ, 1100 ਦਾ ਹੋ ਗਿਆ, 50 ਰੁਪਏ ਲੀਟਰ ਪੈਟਰੋਲ 100 ਰੁਪਏ ਲੀਟਰ ਹੋ ਗਿਆ। ਸਾਨੂੰ ਮਹਿੰਗਾਈ ਨਹੀਂ ਦਿਖਦੀ। ਸਬਜ਼ੀਆਂ ਨੂੰ ਅੱਗ ਲੱਗੀ ਪਈ ਆ। ਅੱਜ ਤੁਸੀਂ ਜਾ ਕੇ ਸਬਜ਼ੀਆਂ ਦੇਖੋ, 40 ਰੁਪਏ, 45 ਰੁਪਏ, 80 ਰੁਪਏ ਕਿਲੋ ਸਬਜ਼ੀ ਵਿਕਦੀ ਪਈ ਆ। ਅਸੀਂ ਖਾਵਾਂਗੇ ਕੀ? ਸਾਡਾ ਦੌਰ ਕੀ ਹੈ? ਸਾਡਾ ਤਰੀਕਾ ਕੀ ਹੈ? ਸਾਨੂੰ ਸਮਝ ਨਹੀਂ ਆ ਰਹੀ। ਵੋਟਾਂ ਸਾਨੂੰ ਨਜ਼ਰ ਆਉਂਦੀਆਂ, ਜਿਹੜੀ ਮਹਿੰਗਾਈ ਆ ਉਹ ਨਜ਼ਰ ਨਹੀਂ ਆਉਂਦੀ। ਤੇ ਜਦ ਨਜ਼ਰ ਨਹੀਂ ਆਉਂਦੀ, ਲੀਡਰ ਅਲਟਾ ਪਲਟੀ ਮਾਰ ਜਾਂਦੇ ਆ। ਤੇ ਤੁਸੀਂ ਵੀ ਇਹਨਾਂ ਕੋਲ ਜੋ ਮਿਲਦਾ ਲੈ ਕੇ ਗਾਂਹ ਤੁਸੀਂ ਵੀ ਵੋਟ ਕਿਹਨੂੰ ਪਾਣੀ ਤੁਹਾਨੂੰ ਪਤਾ ਹੀ ਆ। ਔਰ ਭਾਜੀ ਨੂੰ ਪਾਓ, ਇਹਨਾਂ ਨੂੰ ਪਾਓ ਤੇ ਸਾਨੂੰ ਵੋਟਾਂ ਪਾ ਕੇ ਜਿਤਾਓ ਵੱਧ ਤੋਂ ਵੱਧ, ਕਿਉਂਕਿ ਇਹ ਲੋਕ ਤੁਹਾਡੇ ਨਾਲ ਗੱਦਾਰੀਆਂ ਕਰਦੇ ਆ, ਗੁਟਕਾ ਸਾਹਿਬ ਫੜ ਕੇ ਕਸਮ ਖਾਂਦੇ ਆ, ਰੱਬ ਦੀ ਕਸਮਾਂ ਖਾ ਜਾਂਦੇ ਆ। ਔਰ ਜੇ ਗੱਲ ਕਰੀਏ ਸਾਨੂੰ ਜਿਹੜਾ ਕਿ ਵੱਡਾ ਕਾਂਡ ਮਣੀਪੁਰ ਵਿੱਚ ਕਾਂਡ, ਜਿਹੜਾ ਕੁੜੀਆਂ ਨਾਲ 100 ਬੰਦੇ ਰੇਪ ਕਰਕੇ ਉਸ ਤੋਂ ਬਾਅਦ ਗੋਲੀਆਂ ਮਾਰਤੀਆਂ ਗਈਆਂ ਮੱਥੇ ਦੇ ਵਿੱਚ, ਹਜੇ ਤੱਕ ਪੰਜਾਬ ਨੂੰ ਉਹ ਦੁੱਖ ਨਹੀਂ ਭੁੱਲਿਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਨੇ, ਭਰਾਵਾਂ ਨੇ, ਸਾਰਿਆਂ ਨੇ ਰਲ ਕੇ ਸੰਘਰਸ਼ ਕੀਤਾ ਸੀਗਾ। ਕਈ ਸੰਘਰਸ਼, ਆਪਾਂ ਕਿੰਨੇ ਸੰਘਰਸ਼ਾਂ ਨੂੰ ਇੱਦਾਂ ਕਰਾਂਗੇ, ਕਿੰਨੇ ਸੰਘਰਸ਼ਾਂ ਨੂੰ ਲੜਾਂਗੇ, ਬਾਰ-ਬਾਰ ਅਸੀਂ ਕਿੰਨੇ ਧਰਨੇ ਲਾਵਾਂਗੇ? ਕਿਸਾਨਾਂ ਨਾਲ ਧੱਕਾ ਹੋ ਰਿਹਾ, ਡਰਾਈਵਰਾਂ ਨਾਲ ਧੱਕਾ ਹੋ ਰਿਹਾ। ਜੇ ਗੱਲ ਕਰੀਏ, ਉਹੀ ਕੈਪਟਨ ਸਾਹਿਬ ਕਹਿੰਦੇ ਸੀਗੇ ਕਿ ਸਰਕਾਰੀ ਬੱਸਾਂ ਨੂੰ ਪੱਕਾ ਕਰ ਦਿੱਤਾ ਜਾਏਗਾ, ਪਰ ਪੱਕਾ ਨਹੀਂ ਕੀਤਾ ਗਿਆ। ਜੇ 5 ਸਾਲਾਂ ਵਾਸਤੇ ਇਲੈਕਸ਼ਨ ਲੜਦੇ ਆ, ਇਹਨਾਂ ਨੂੰ ਜਿਹੜੀ ਹੈ ਇਹਨਾਂ ਦੀ ਫੀਸ ਲੱਗ ਜਾਂਦੀ ਹੈ, ਇਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਹੈ, ਤੇ ਸਰਕਾਰੀ ਬੰਦਾ ਜਦ ਵੀ ਕੋਈ ਕੰਮ ਕਰਦਾ, ਉਹਦੀ ਪੈਨਸ਼ਨ ਬੰਦ ਕਰਾਉਣ ਦੇ ਵਿੱਚ ਬੈਠੇ ਆ। ਮੈਂ ਕਹਿੰਦਾ ਇੱਦਾਂ ਜ਼ੁਲਮ ਕਿਉਂ? ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਵਾ, ਔਰ ਉਹ ਇਹ ਰਿਕਾਰਡਿੰਗਾਂ ਨਹੀਂ ਹੈਗੀਆਂ ਜਿਹੜੀਆਂ ਕਰਦੇ ਪਏ ਆ, ਇਹ ਧੱਕਾਸ਼ਾਹੀ ਆ। ਇਹ ਸਾਡੇ ਸੰਵਿਧਾਨ ਨੂੰ ਨਿਚੋੜਿਆ ਜਾ ਰਿਹਾ, ਸਾਡੇ ਸੰਵਿਧਾਨ ਨੂੰ ਸਾਡੇ ਕੋਲ ਖੋਹਿਆ ਜਾ ਰਿਹਾ। ਜੇ ਅਸੀਂ ਸੰਵਿਧਾਨ ਦੇ ਉੱਤੇ ਨਹੀਂ ਬੋਲਦੇ ਜਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਗੱਲ ਅੱਗੇ ਲੈ ਕੇ ਨਹੀਂ ਜਾਂਦੇ, ਕੱਲ੍ਹ ਸਾਡੇ ਬੱਚੇ ਆਉਣ ਵਾਲੇ ਗੁਲਾਮ ਬਣਨਗੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਇੱਕ ਇੱਕ ਵੋਟ ਤੁਸੀਂ ਭਾਜੀ ਨੂੰ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ ਜੀ। ਔਰ ਇਹ ਬਹੁਤ ਵਧੀਆ, ਬਹੁਤ ਘੈਂਟ ਇਨਸਾਨ ਆ ਤੁਹਾਡੇ। ਤੁਸੀਂ ਦੱਸੋ ਬੋਲ ਕੇ ਭਾਜੀ ਮਾੜਾ ਜਿਹਾ। ਬਾਕੀ ਇਹ ਆ ਕਿ ਜੇ ਉਹ ਇਹ ਤੁਹਾਨੂੰ ਕਦੀ ਤੁਸੀਂ ਇਹਨਾਂ ਨੂੰ ਕਿਸੇ ਟਾਈਮ ਵੀ ਇੱਦਾਂ ਫੜ ਕੇ, ਕਾਲਰ ਤੋਂ ਫੜ ਕੇ ਪੁੱਛ ਸਕਦੇ ਵੀ ਸਾਲ ਦਾ 5 ਲੱਖ ਰੁਪਈਆ ਆਉਂਦਾ, 5 ਕਰੋੜ ਰੁਪਈਆ ਇੱਕ ਐਮਪੀ ਨੂੰ ਮਿਲਦਾ, 5 ਕਰੋੜ ਰੁਪਈਆ ਇੱਕ ਐਮਪੀ ਨੂੰ ਮਿਲਦਾ ਆਪਣੇ ਸ਼ਹਿਰ ਚਲਾਉਣ ਦਾ ਸਾਲ ਦਾ। ਟੋਟਲ ਜੇ 5 ਸਾਲਾਂ ਦੀ ਗੱਲ ਕਰੀਏ, 25 ਕਰੋੜ ਰੁਪਈਆ ਆਉਂਦਾ। ਕਿਸੇ ਵੀ ਐਮਪੀ ਨੇ ਲਗਾਇਆ ਪੈਸਾ ਤੇ ਮੈਨੂੰ ਦੱਸੇ। ਸਿਰਫ ਇਹਨਾਂ ਲੋਕਾਂ ਨੇ ਤੁਹਾਡੇ ਨਾਲ ਧੋਖੇ ਕਰਨੇ ਆ, ਮਹਿੰਗਾਈ ਕਰਨੀ ਆ, ਬੇੜਾ ਗਰਕ ਕਰਨਾ ਵਾ। ਜੇ ਤੁਸੀਂ ਬੇੜਾ ਗਰਕ ਕਰਾਉਣਾ ਚਾਹੁੰਦੇ ਹੋ ਤੇ ਐਤਕੀ ਵੋਟਾਂ ਪਾ ਦਿਓ, ਨੀਟੂ ਸ਼ਟਰਾਂ ਵਾਲਾ ਵੀ ਤੱਕ ਤੁੱਕ ਕੇ ਬੈਠ ਜਾਏਗਾ। ਪਰ ਹਾਰ ਨਹੀਂ ਅਸੀਂ ਮੰਨੀ। ਹਜੇ ਵੀ ਕਈ ਵੱਡੀਆਂ ਪਾਰਟੀਆਂ ਦੇ ਚਮਚੇ, ਵੱਡੀਆਂ ਪਾਰਟੀਆਂ ਦੇ ਸਿਆਸੀ ਲੀਡਰਾਂ ਦੇ ਚਮਚੇ, ਆਪਾਂ ਚੋਣ ਕਮਿਸ਼ਨਰ ਸਾਹਿਬ ਨੂੰ ਕਵਾਂਗੇ, ਆਹ ਨੰਬਰ ਆ ਜੀ, ਖੁੱਲ੍ਹੇਆਮ ਧਮਕੀਆਂ ਦੇ ਰਹੇ ਆ। ਔਰ ਚੋਣ ਕਮਿਸ਼ਨਰ ਸਾਹਿਬ, ਇਹ ਸੰਵਿਧਾਨ ਨਹੀਂ ਹੈਗਾ। ਇਹ ਤੁਸੀਂ ਦੇਖੋ, ਆਪਾਂ ਸੰਵਿਧਾਨ ਦੇ ਕਰਕੇ ਖੜੇ ਆ, ਕਾਨੂੰਨ ਨੂੰ, ਪ੍ਰਸ਼ਾਸਨ ਨੂੰ ਲੈ ਖੜੇ ਆ, ਪਰ ਇਹ ਲੋਕੀ ਜਿਹੜੇ ਤਗੜੀਆਂ ਪਾਰਟੀਆਂ ਵਾਲੇ ਜੇ ਕੱਲ੍ਹ ਨੂੰ ਜਿੱਤ ਜਾਂਦੇ ਆ, ਇਹਨਾਂ ਤੇ ਵੱਡੀ ਕਾਰਵਾਈ ਕੀਤੀ ਜਾਵੇ। ਸਾਨੂੰ ਮਾਰਨ ਦੀ ਧਮਕੀ, ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਆ। ਇਹ ਸਾਰੇ ਪਾਰਟੀਆਂ ਵਾਲੇ ਮਿਲੇ ਹੋਏ ਆ ਤੇ ਇਸ ਕਰਕੇ ਗਰੀਬ ਬੰਦੇ ਦੀ ਆਵਾਜ਼ ਦਬਦੇ ਪਏ ਆ, ਕਿਉਂਕਿ ਜਿਹੜਾ ਸੰਵਿਧਾਨ ਨੂੰ ਅੱਗੇ ਲਿਜਾਣ ਡਿਆ, ਉਹਦੀ ਆਵਾਜ਼ ਦਬਦੇ ਆ। ਤੇ ਵੱਡੇ ਵੱਡੇ ਪਾਰਟੀਆਂ ਦੇ ਵਿੱਚ ਵੀ ਇਹਨਾਂ ਨੂੰ ਖਿਚਾਈ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਦੂਜੀਆਂ ਪਾਰਟੀਆਂ ਧਮਕੀ ਕਿੱਦਾਂ ਦਈ ਆ। ਛੋਟੇ ਬੰਦੇ ਵੱਲ ਬਹੁਤ ਛੇਤੀ ਆ ਜਾਂਦੇ ਆ, ਵੱਡੇ ਬੰਦੇ ਵੱਲ ਜਾ ਕੇ ਦਿਖਾਣ।
ਤੇ ਨੀਟੂ ਭਾਈ, ਤੁਹਾਨੂੰ ਲੋਕ ਸੀਰੀਅਸ ਲੈਣਗੇ? ਕਈ ਵਾਰ ਕਿਤੇ ਲੋਕ ਕਹਿਣ ਵੀ ਇਹ ਤਾਂ ਯਾਰ ਕਮੇਡੀ ਕਰਦੇ, ਇਹਨਾਂ ਨੂੰ ਵੋਟ ਪਾਉਣ ਦਾ ਕੀ ਮਤਲਬ?
ਭਾਜੀ, ਨੰਬਰ ਜਿਹੜਾ ਦਿੱਤਾ ਵਾ, ਨੰਬਰ ਤੇ ਨਹੀਂ ਝੂਠ ਮਾਰ ਸਕਦਾ। ਇਹ ਵੱਡੀਆਂ ਪਾਰਟੀਆਂ ਵਾਲੇ ਸ਼ਹਿਬਾਜੀ ਹੈ, ਪੈਸੇ ਦੇ ਕੇ ਇਹ ਬੰਦੇ ਅੱਗੇ ਕਰਦੇ ਆ, ਸਾਡੇ ਵਰਗੇ ਗਰੀਬ ਬੰਦਿਆਂ ਨੂੰ ਟਾਰਗੇਟ ਕਰਦੇ। ਪਰ ਆਪਾਂ ਤੇ ਸੰਵਿਧਾਨ ਦੀ ਗੱਲ ਕਰਦੇ ਆ, ਸੰਵਿਧਾਨ ਨੂੰ ਅੱਗੇ ਲੈ ਕੇ ਚੱਲਦੇ ਆ। ਸੰਵਿਧਾਨ ਸਾਡਾ ਰਾਈਟ ਹੈ। ਜੇ ਤੁਸੀਂ ਮੰਨ ਲਓ ਪਰ ਇੱਕ ਮੰਤਰੀ ਅੱਗੇ ਕੋਈ ਬੰਦਾ ਨਹੀਂ ਖੜਾ, ਇੱਕ ਪਾਰਟੀ ਅੱਗੇ ਬੰਦਾ ਨਹੀਂ ਖੜਾ, ਉਹ ਤੇ ਫਿਰ ਤਾਨਾਸ਼ਾਹੀ ਸਰਕਾਰ ਹੋ ਗਈ। ਜੇ ਕੋਈ ਹੁਣ ਵਿਚਾਰਾ ਕੋਈ ਡਰਾਈਵਰ ਵੀਰ ਮੇਰਾ ਜਾਂਦਾ ਸੜਕ ਤੇ, ਉਹਦੇ ਕੋਈ ਹਾਦਸਾ ਹੋ ਜਾਂਦਾ, ਉਹਦੀ ਕੋਈ ਦੁਸ਼ਮਣੀ ਤਾਂ ਨਹੀਂ ਹੈਗੀ। ਜੇ ਕਿਸਾਨਾਂ ਦੀ ਗੱਲ ਕਰੀਏ, ਉਹਨਾਂ ਨਾਲ ਜੇ 4 ਸਾਲ ਦੀ ਫੌਜ ਦੀ ਨੌਕਰੀ ਹੋ ਗਈ, 5 ਸਾਲ ਦੇ ਤੇ ਆਪ ਕਰਦੇ। ਤੇ ਉਹ ਯਾਨੀ ਕਿ ਗੱਲ ਕਰੀਏ, ਸਾਰਾ ਕੰਮ ਪੁੱਠਾ ਹੋ ਰਿਹਾ। ਜੇ ਸਾਡਾ ਦੇਸ਼ ਹਜੇ ਵੀ ਨਹੀਂ ਸੁਧਰਿਆ, ਫਿਰ ਮੈਂ ਆਪਣੇ ਦੇਸ਼ ਤੋਂ ਕੁਝ ਨਹੀਂ ਚਾਹੁੰਦਾ। ਤੇ ਕਿਸੇ ਦਾ ਨੀਟੂ ਸ਼ਟਰਾਂ ਵਾਲੇ ਥੱਕ ਟੁੱਟ ਕੇ ਬਹਿ ਜਾਏਗਾ। ਸੰਵਿਧਾਨ ਦੀ ਰਿਕਾਰਡਿੰਗ ਫਿਰ ਗੱਲ ਕੌਣ ਕਰੇਗਾ? ਮੈਂ ਤਾਂ ਕਹਿੰਦਾ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਸਿੱਖ ਸਮਾਜ, ਕ੍ਰਿਸਚਨ ਸਮਾਜ, ਹਿੰਦੂ ਸਮਾਜ, ਸਾਰੇ ਸਮਾਜਾਂ ਨੂੰ ਕਹਿੰਦਾ ਕਿ ਖੁੱਲ੍ਹ ਕੇ ਆ ਕੇ ਲੜੋ, ਸੰਵਿਧਾਨ ਨੂੰ ਅੱਗੇ ਲੈ ਕੇ ਚੱਲੋ, ਨਹੀਂ ਤੇ ਸਾਡਾ ਸੰਵਿਧਾਨ ਸਾਡੇ ਤੋਂ ਕਦੀ ਮੂੰਹ ਨਾ ਮੋੜ ਜਾਏ।
ਧੰਨਵਾਦ ਜੀ।